ਇਹ ਵੈਰੋਵਾਲ ਥਾਣੇ ਦੀ ਪੁਲਿਸ ਪਾਰਟੀ ਨੇ ਇੱਕ ਨਾਕਾ ਲਾਇਆ ਹੋਇਆ ਸੀ ਉੱਥੇ, ਅਹ, ਜਿਹੜਾ ਨਾਗੋਕੇ ਬ੍ਰਿਜ ਹੈ ਉੱਥੇ ਲਾਇਆ ਸੀ ਤੇ ਉੱਥੋਂ ਨਾਕੇ 'ਚ ਇੱਕ ਐਸਯੂਵੀ ਆਈ ਹੈ।
ਸਰ।
ਉਹ ਗੱਡੀ ਨਾਕਾ ਬ੍ਰੇਕ ਕਰਕੇ ਤੇ ਅੱਗੇ ਭਜਾ ਕੇ ਲੈ ਗਈ। ਉਹ ਵਿਦਆਊਟ ਨੰਬਰ ਸੀਗੀ। ਪੁਲਿਸ ਪਾਰਟੀ ਨੇ ਪਿੱਛੇ ਚੇਜ਼ ਕੀਤਾ। ਜਦੋਂ ਅੱਗੇ ਗੱਡੀ ਨਾਲ ਗੱਡੀ ਲਾ ਕੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹਨੇ ਨਾਲ ਹੀ ਲੜਕੇ ਦੇ ਵਿੱਚੋਂ ਇੱਕ ਸ਼ੀਸ਼ਾ ਡਾਊਨ ਕਰਕੇ ਤੇ ਉਹਨੇ ਫਾਇਰ ਕੀਤੇ। ਜਦੋਂ ਗ- ਉਤਰ ਕੇ ਤੇ ਭੱਜਿਆ ਤੇ ਪੁਲਿਸ ਪਾਰਟੀ ਤੇ ਫਾਇਰ ਕਰਨੇ ਸ਼ੁਰੂ ਕਰਤੇ। ਇਹਨੇ ਦੋਵਾਂ ਹੱਥਾਂ 'ਚ ਦੋ ਪਿਸਟਲ ਫੜੇ ਹੋਏ ਸੀ, ਪਰ ਫੋਰਚੂਨੇਟਲੀ ਉਹ ਜਿਹੜਾ ਪੁਲਿਸ ਪਾਰਟੀ ਨੂੰ ਕਿਤੇ ਹਿੱਟ ਨਹੀਂ ਕੀਤਾ ਤੇ ਇਨ ਕ੍ਰਾਸ ਜਿਹੜਾ ਫਾਇਰ ਸੀਗਾ ਉਹਦੇ 'ਚ ਇੱਕ ਗੋਲੀ ਜਾ ਕੇ ਉਹਦੀ ਲੱਤ ਤੇ ਵੱਜੀ। ਉਹ ਜ਼ਖਮੀ ਹਾਲਤ 'ਚ ਉੱਥੇ ਡਿੱਗ ਪਿਆ। ਉਹਨੂੰ ਡਿੱਗਣ ਤੇ ਤੇ ਉਹਦੇ ਜਿਹੜੇ ਦੋਵੇਂ ਜਿਹੜੇ ਪਿਸਟਲ ਸੀਗੇ ਉਹ ਬਰਾਮਦ ਕਰ ਲਏ ਹੈ।
ਅੱਜ ਸਰ ਜਿਹੜਾ ਐਨਕਾਊਂਟਰ ਮਾਮਲਾ ਹੋਇਆ ਸਰ, ਕੀ ਕਹਿਣਾ ਚਾਹੋਗੇ ਇਹਦੇ ਬਾਰੇ ਸਰ?
ਕਹਿੰਦੇ ਵੈਰੋਵਾਲ ਥਾਣੇ ਦੀ ਪੁਲਿਸ ਪਾਰਟੀ ਨੇ ਇੱਕ ਨਾਕਾ ਲਾਇਆ ਹੋਇਆ ਸੀ ਉੱਥੇ, ਅਹ, ਜਿਹੜਾ ਨਾਗੋਕੇ ਬ੍ਰਿਜ ਹੈ ਉੱਥੇ ਲਾਇਆ ਸੀ ਤੇ ਉੱਥੋਂ ਨਾਕੇ 'ਚ ਇੱਕ ਐਸਯੂਵੀ ਆਈ ਹੈ।
ਸਰ।
ਉਹ ਗੱਡੀ ਨਾਕਾ ਬ੍ਰੇਕ ਕਰਕੇ ਤੇ ਅੱਗੇ ਭਜਾ ਕੇ ਲੈ ਗਈ। ਉਹ ਵਿਦਆਊਟ ਨੰਬਰ ਸੀਗੀ। ਪੁਲਿਸ ਪਾਰਟੀ ਨੇ ਪਿੱਛੇ ਚੇਜ਼ ਕੀਤਾ। ਜਦੋਂ ਅੱਗੇ ਗੱਡੀ ਨਾਲ ਗੱਡੀ ਲਾ ਕੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹਨੇ ਨਾਲ ਹੀ ਲੜਕੇ ਦੇ ਵਿੱਚੋਂ ਇੱਕ ਸ਼ੀਸ਼ਾ ਡਾਊਨ ਕਰਕੇ ਤੇ ਉਹਨੇ ਫਾਇਰ ਕੀਤੇ ਪੁਲਿਸ ਪਾਰਟੀ ਤੇ, ਜੋ ਦੋ ਉੱਥੇ ਬਾਰੀ 'ਚ ਵੱਜੇ, ਜਿਹਦੇ ਕਰਕੇ ਗੱਡੀ ਜਿਹੜੀ ਸੀਗੀ ਉੱਥੋਂ ਸਲਿੱਪ ਕਰ ਗਈ। ਉੱਥੇ ਰੋਕ ਕੇ ਨਾਲ ਦੀ ਨਾਲ ਪੁਲਿਸ ਪਾਰਟੀ ਅੱਗੇ ਗਈ ਤੇ ਉਹਨੂੰ ਗੱਡੀ 'ਚੋਂ ਇਹ ਵੀ ਜਦੋਂ ਗੱਡੀ ਇਹਦੀ ਵੀ ਰੋਕੀ ਤੇ ਇਹਨੇ ਜਦੋਂ ਗ- ਉਤਰ ਕੇ ਤੇ ਭੱਜਿਆ ਤੇ ਪੁਲਿਸ ਪਾਰਟੀ ਤੇ ਫਾਇਰ ਕਰਨੇ ਸ਼ੁਰੂ ਕਰਤੇ। ਇਹਨੇ ਦੋਵਾਂ ਹੱਥਾਂ 'ਚ ਦੋ ਪਿਸਟਲ ਫੜੇ ਹੋਏ ਸੀ, ਪਰ ਫੋਰਚੂਨੇਟਲੀ ਉਹ ਜਿਹੜਾ ਪੁਲਿਸ ਪਾਰਟੀ ਨੂੰ ਕਿਤੇ ਹਿੱਟ ਨਹੀਂ ਕੀਤਾ ਤੇ ਇਨ ਕ੍ਰਾਸ ਜਿਹੜਾ ਫਾਇਰ ਸੀਗਾ ਉਹਦੇ 'ਚ ਇੱਕ ਗੋਲੀ ਜਾ ਕੇ ਉਹਦੀ ਲੱਤ ਤੇ ਵੱਜੀ। ਉਹ ਜ਼ਖਮੀ ਹਾਲਤ 'ਚ ਉੱਥੇ ਡਿੱਗ ਪਿਆ। ਉਹਨੂੰ ਡਿੱਗਣ ਤੇ ਤੇ ਉਹਦੇ ਜਿਹੜੇ ਦੋਵੇਂ ਜਿਹੜੇ ਪਿਸਟਲ ਸੀਗੇ ਉਹ ਬਰਾਮਦ ਕਰ ਲਏ ਹੈ। ਅਨਲੋਡ ਕਰਦੇ ਇੱਕ ਚੋਂ ਦੋ ਰੌਂਦ ਤੇ ਦੋ ਜਿਹੜੇ ਉਹਨੇ ਖਾਲੀ ਚਲਾਏ ਜਿਹੜੇ ਕੀਤੇ ਸੀ ਦੋ ਖੋਲ, ਉਹ ਉੱਥੋਂ ਮਿਲ ਗਏ ਹੈ। ਐਕਸਯੂਵੀ ਦਾ ਨੰਬਰ ਵੈਰੀਫਾਈ ਕੀਤਾ ਜਾ ਰਿਹਾ। ਇਹ ਲੜਕਾ ਰਕੇਸ਼ ਭਾਰਤੀ ਤੇ ਇਹ ਹੈਗਾ ਬਿਆਸ ਦਾ ਰਹਿਣ ਵਾਲਾ ਹੈ ਤੇ ਬਾਕੀ ਇਹਦੇ ਬਾਰੇ ਹੁਣ ਫਰਦਰ ਕਰ ਰਹੇ ਹਾਂ ਮੌਕੇ ਤੇ।
ਤੇ ਇਹ ਸਰ ਇਕੱਲਾ ਜਣਾ ਆ ਰਿਹਾ ਸਰ ਗੱਡੀ ਤੇ?
ਇਹ ਇਕੱਲਾ ਹੀ ਆ ਰਿਹਾ ਸੀਗਾ, ਪਰ ਇਹਦੇ ਬਾਰੇ ਪਤਾ ਕੀਤਾ ਸਾਰਾ ਕ- ਕਰ ਰਹੇ ਆ ਪਤਾ ਵੀ ਹੁਣ ਕਿੱਥੋਂ ਪਿਸਟਲ ਹੈ ਤੇ ਕੀ ਕਿਉਂ ਕਿ- ਕਿੱਦਾਂ ਕਿਉਂ ਜਾ ਰਿਹਾ ਸੀ, ਕਿਉਂ ਇਹਨੇ ਗੱਡੀ ਦੀ ਬਿਨਾਂ ਨੰਬਰ ਤੋਂ ਲਾਈ ਸੀ।